ਉਹ ਕਹਿੰਦੇ ਕਿ ਜਿਹੜਾ ਲੈਂਡ ਪੂਲਿੰਗ ਵਾਲਾ ਮਸਲਾ ਚੱਲ ਰਿਹਾ ਪੰਜਾਬ ਦੇ ਵਿੱਚ, ਇੱਕ ਵੱਡਾ ਮਸਲਾ ਹੈ। ਉਧਰੋਂ ਆਮ ਆਦਮੀ ਪਾਰਟੀ ਵਾਲੇ ਤਾਂ ਇਹ ਕਹਿ ਰਹੇ ਨੇ ਕਿ ਜਿਹੜੀ ਵਿਰੋਧੀ ਸਰਕਾਰ ਹੈ, ਵਿਰੋਧੀ ਧਿਰ ਹੈ, ਉਹ ਜਾਣ ਬੁੱਝ ਕੇ ਕਿਸਾਨਾਂ ਨੂੰ ਸਾਡੇ ਵਿਰੋਧ ਦੇ ਵਿੱਚ ਖੜ੍ਹਾ ਕਰ ਰਹੀ ਹੈ। ਦੂਜੇ ਪਾਸੇ ਕਾਫੀ ਸਾਰਾ ਮੀਡੀਆ ਜਿਹੜਾ ਉਹ ਲੈਂਡ ਪੂਲਿੰਗ ਦੇ ਹੱਕ ਦੇ ਵਿੱਚ ਵੀ ਆਪਦੀ ਬਿਆਨਬਾਜ਼ੀ ਕਰ ਰਿਹਾ। ਪਰ ਜਿਹੜੀ ਖਬਰ ਹੈਰਾਨ ਜਿਹੀ ਕਰਨ ਵਾਲੀ ਆ, ਉਹ ਇਹ ਆ ਵੀ ਜਿਹੜੇ ਹੋਰ ਇਨਫਲੂਐਂਸਰ ਨੇ, ਜਿਨ੍ਹਾਂ ਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਇਨਫਲੂਐਂਸਰ ਕਹਿੰਦੇ ਨੇ ਜਾਂ ਯੂਟਿਊਬਰ ਨੇ, ਉਹਨਾਂ ਨੂੰ ਬਈ ਪੈਸਾ ਟਕਾ ਵੀ ਦਿੱਤਾ ਜਾ ਰਿਹਾ ਵੀ ਇਸ ਦੇ ਹੱਕ ਦੇ ਵਿੱਚ ਤੁਸੀਂ ਬੋਲੋ। ਇਸ ਤਰ੍ਹਾਂ ਵੀ ਕੋਈ ਗੱਲ ਹੈ ਜੀ?
ਨਹੀਂ, ਇੱਥੋਂ ਮਤਲਬ ਕਿ ਗਿੱਦੜਬਾਹਾ ਇਲਾਕੇ ਦਾ ਇੱਕ ਹੈਗਾ ਇਨਫਲੂਐਂਸਰ, ਉਸਨੇ ਸ਼ਾਇਦ ਇਸ ਗੱਲ ਵੱਲ ਇਸ਼ਾਰਾ ਕੀਤਾ ਹੈ।
ਜੀ।
ਤੇ ਦੂਜਾ ਇਹ ਆ ਕਿ ਜ਼ੋਰ ਤੇ ਦੇਖੋ ਸਰਕਾਰ ਦਾ ਪੂਰਾ ਲੱਗਾ ਹੋਇਆ।
ਹੂੰ।
ਹੁਣ ਇਹ ਵੀ ਹੈ ਨਾ ਕਿ ਤੁਸੀਂ SKM ਦੀ ਉਹ ਮੀਟਿੰਗ ਦੇਖੀ ਆ, ਸਰਬ ਪਾਰਟੀ ਮੀਟਿੰਗ ਜਿਹੜੀ ਸੱਦੀ ਸੀ ਉਹਨਾਂ ਨੇ, ਉਹਦੇ 'ਚ ਉਹਨਾਂ ਨੇ ਸਿੱਧਾ ਡੰਕੇ ਦੀ ਚੋਟ ਤੇ ਕਿਹਾ ਕਿ ਹੁਣ ਅੰਦੋਲਨ ਹੋਵੇਗਾ ਤੇ ਹੋਵੇਗਾ ਵੀ ਬਿਲਕੁਲ ਦਿੱਲੀ ਦੀ ਤਰਜ਼ ਤੇ, ਹੁਣ ਤੁਹਾਡੇ ਨਾਲ ਸਾਡਾ ਮੱਥਾ ਲੱਗੇਗਾ।
ਜੀ। ਹੂੰ।
ਹੁਣ ਮਾਨ ਸਾਹਿਬ ਤੁਹਾਨੂੰ ਪਤਾ ਹੀ ਆ, ਉਹ ਸਿੱਧਮ ਸਿੱਧਾ ਚੱਲਦੇ ਨੇ।
ਹੂੰ।
ਇੱਕ ਵਾਰੀ ਕਹਿ ਲਓ ਕਿ ਕਿਸਾਨ ਆਗੂਆਂ ਨੂੰ ਇਹਨਾਂ ਨੇ ਸੜਕਾਂ ਤੋਂ ਉਠਾਇਆ, ਕੁੱਟਿਆ, ਮਾਰਿਆ, ਜੋ ਵੀ ਹੈ, ਕਿ ਇਹਨਾਂ ਨੇ ਵਪਾਰੀਆਂ ਨੂੰ ਇਹ ਮੈਸੇਜ ਦਿੱਤਾ ਕਿ ਭਾਈ ਅਸੀਂ ਇਸ ਪੱਖ ਤੋਂ ਤੁਹਾਨੂੰ ਸੁਖਾਲਿਆਂ ਕਰ ਦਿੱਤਾ ਹੈ।
ਜੀ।
ਹੁਣ ਦੁਬਾਰਾ ਕਿਸਾਨ ਆਗੂਆਂ ਨੂੰ ਵੀ ਪਤਾ ਹੈ ਕਿ ਜੇ ਅਸੀਂ ਪਹਿਲਾਂ ਵਰਗਾ ਦਾਬਾ ਜਿਹੜਾ ਉਹ ਕਾਇਮ ਕਰਨਾ ਹੈ ਤਾਂ ਫਿਰ ਇਹ ਇੱਕ ਮੁੱਦਾ ਇਸ ਤਰ੍ਹਾਂ ਦਾ ਹੈਗਾ ਜਿਹਦੇ ਤੇ ਸਾਨੂੰ ਸਮਰਥਨ ਮਿਲ ਸਕਦਾ ਹੈ ਜੀ, ਠੀਕ ਹੈ ਨਾ?
ਜੀ। ਹੂੰ। ਜੀ।
ਸੋ ਇਸ ਵਾਸਤੇ ਇਹਨਾਂ ਨੇ ਹੁਣ ਲੈਂਡ ਪੂਲਿੰਗ ਨੂੰ ਆਧਾਰ ਬਣਾ ਕੇ ਰਣ ਚ ਕੁੱਦਣ ਦਾ ਫੈਸਲਾ ਕਰ ਲਿਆ।
ਹੂੰ। ਜੀ।
ਦੂਜੇ ਪਾਸੇ ਮੈਂ ਜਿਵੇਂ ਕਿਹਾ ਕਿ ਸਰਕਾਰ ਚਾਹੁੰਦੀ ਆ ਕਿ ਇਹਨਾਂ ਨੂੰ ਝੂਠਿਆਂ ਰੱਖੀਏ, ਬਈ ਇਹਦੇ ਤੇ ਫਾਇਦੇ ਬਹੁਤ ਆ, ਬਈ ਇਹ ਤੇ ਮਤਲਬ ਕਿ ਇਹ ਕੁਝ ਬੰਦੇ ਜਿਹੜੇ ਆ ਉਹ ਸਿਆਸੀ ਹੱਥਾਂ ਤੇ ਚੜ੍ਹੇ ਆ, ਵਗੈਰਾ ਵਗੈਰਾ।
ਹੂੰ। ਜੀ। ਹੂੰ।
ਹੁਣ ਉਹਦੇ 'ਚ ਕੀ ਹੁੰਦਾ ਕਿ ਸਰਕਾਰ ਦਾ ਇੱਕ ਪ੍ਰਚਾਰ ਤੰਤਰ ਹੁੰਦਾ ਹੈ, ਉਹ ਤਾਂ ਸਿੱਧੇ ਰੂਪ ਦੇ ਵਿੱਚ ਆਪਣਾ ਲੱਗ ਹੀ ਜਾਂਦਾ ਹੈ।
ਹੂੰ ਹੂੰ। ਜੀ।
ਇੱਕ ਟੇਢੇ ਮੇਢੇ ਢੰਗ ਇਸ ਸਰਕਾਰ ਨੇ, ਸਰਕਾਰ ਵੀ ਨਹੀਂ ਕਹਾਂਗਾ ਕਿ ਸੁਖਮ ਸਾਹਿਬ, ਇਸ ਪਾਰਟੀ ਨੇ ਟੇਢੇ ਮੇਢੇ ਢੰਗ ਕੁਝ ਅਖਤਿਆਰ ਕੀਤੇ ਹੋਏ ਨੇ।
ਜੀ।
ਮਸਲਨ ਕਿ ਇੱਕ ਦੋ ਕੰਪਨੀਆਂ ਹਾਇਰ ਕਰ ਲਈਆਂ ਇਹਨਾਂ ਨੇ, ਔਰ ਉਹਦੇ ਵਾਸਤੇ ਇਹਨਾਂ ਨੇ ਇੱਕ ਪਾਲਿਸੀ ਲਿਆਂਦੀ ਸੀ 22-23 ਦੇ ਵਿੱਚ ਸ਼ਾਇਦ, ਇਨਫਲੂਐਂਸਰ ਜਿਹੜੇ ਆ ਨਾ ਉਹਨਾਂ ਨੂੰ ਜਿਸ ਹਿਸਾਬ ਦੇ ਨਾਲ ਉਹਦੀ ਕਹਿ ਲਓ ਆ ਕੀ ਇਹਨੂੰ ਬੋਲਦੇ ਹੋ ਤੁਸੀਂ, ਫੋਲੋ ਜਿਹੜੇ ਕਰਦੇ ਨੇ ਤੇ ਫੋਲੋਅਰਸ਼ਿਪ ਹੈ ਜਿਹੜੀ, ਉਸ ਹਿਸਾਬ ਦੇ ਨਾਲ ਇਹਨਾਂ ਨੇ ਸਰਕਾਰੀ ਤੌਰ ਤੇ ਪ੍ਰਬੰਧ ਕਰ ਰੱਖਿਆ ਉਸ ਨੀਤੀ ਦੇ ਵਿੱਚ ਕਿ ਇਹਨੂੰ ਇੰਨਾ ਪੈਸਾ ਦਿੱਤਾ ਜਾ ਸਕਦਾ, ਇਹਨੂੰ ਇੰਨਾ ਪੈਸਾ ਦਿੱਤਾ ਜਾ ਸਕਦਾ ਹੈ।
ਜੀ। ਹੂੰ। ਫੋਲੋਅਰਸ, ਜੀ। ਹੂੰ। ਉਹ ਤੇ ਇਹ ਵੀ ਪਾਲਿਸੀ ਹੈ ਵੱਖਰੀ, ਤਾਂ ਹੀ ਫਿਰ ਫੋਲੋਅਰਾਂ ਦੇ ਪਿੱਛੇ ਇੰਨਾ ਰੌਲਾ ਪੈਂਦਾ ਸ਼ਾਇਦ।
ਪਾਲਿਸੀ ਹੈ ਜੀ ਸਰ, ਇਹ ਪਾਲਿਸੀ ਹੈ। ਹੋਰ ਇੱਦਾਂ ਕੋਈ ਸਰਕਾਰੀ ਪੈਸਾ ਨਹੀਂ ਦਿੱਤਾ ਜਾ ਸਕਦਾ ਨਾ।
ਹੂੰ।
Let's suppose ਕਿ ਹੁਣ ਜਿਵੇਂ ਮੰਨ ਲਓ ਤੁਹਾਡਾ ਚੈਨਲ ਹੈ ਜਾਂ ਮੇਰਾ ਚੈਨਲ ਹੈ, ਸਿੱਧਾ ਥੋੜੀ ਉਹ ਜਾ ਕੇ ਸਰਕਾਰ ਪੈਸੇ ਦੇ ਦੇਵੇਗੀ, ਕੋਈ ਪਾਲਿਸੀ ਹੋਏਗੀ ਤਦੇ ਹੀ ਹੈ ਨਾ।
ਜੀ। ਬਿਲਕੁਲ। ਹੂੰ, ਜੀ ਜੀ।
ਆਪਾਂ ਪਿੰਡਾਂ ਦੇ ਵਿੱਚ ਜੇ ਕੋਈ ਗ੍ਰਾਂਟ ਮੰਗਦੇ ਆ ਤਾਂ ਉਹਦਾ ਵੀ ਇੱਕ ਪ੍ਰੋਸੀਜਰ ਹੈ ਨਾ, ਸਿੱਧੀ ਗ੍ਰਾਂਟ ਹੈ ਕੱਢ ਕੇ ਜੇਬ ਚੋਂ ਨਹੀਂ ਕੋਈ ਦਿੱਤੀ ਜਾ ਸਕਦੀ ਨਾ।
ਪ੍ਰੋਸੀਜਰ ਹੁੰਦਾ ਜੀ। ਹੂੰ ਹੂੰ।
ਤਾਂ ਗੱਲ ਇਹ ਹੈ ਕਿ ਹੁਣ ਇਹਨਾਂ ਨੇ ਅਖਬਾਰਾਂ, ਮੀਡੀਆ ਰਾਹੀਂ ਬੜਾ ਪ੍ਰਚਾਰ ਕੀਤਾ ਹੈ ਲੈਂਡ ਪੂਲਿੰਗ ਨੀਤੀ ਦਾ, ਪਰ ਜਿਹੜੀ ਗੱਲ ਇਹ ਜਚਾਉਣਾ ਚਾਹੁੰਦੇ ਉਹ ਜਚ ਨਹੀਂ ਰਹੀ। ਹੁਣ ਇਨਫਲੂਐਂਸਰ ਵੀ ਇਹਨਾਂ ਨੇ ਕਿਹਾ ਕਿ ਆਪਾਂ ਇਹਨਾਂ ਨੂੰ ਇਨਫਲੂਐਂਸ ਦੇ ਵਿੱਚ ਲੈ ਲੈਂਦੇ ਆ, ਤਾਂ ਉਹ ਦੇਖੋ ਹੁਣ ਕੁਝ ਰਾਜੀ ਵੀ ਹੋ ਜਾਣਗੇ, ਕੁਝ ਰੌਲਾ ਵੀ ਪਾ ਕੇ ਬਹਿ ਗਏ ਕਿ ਸਾਨੂੰ ਅਪਰੋਚ ਹੋ ਰਹੀ।
ਜੀ। ਹੂੰ। ਜੀ ਜੀ।
ਤਾਂ ਗੱਲ ਇਹ ਆ ਕਿ ਅਸਲ ਦੇ ਵਿੱਚ ਲੈਂਡ ਪੂਲਿੰਗ ਜਿਹੜੀ ਹੈ ਉਹ ਇਹਨਾਂ ਵਾਸਤੇ ਬਹੁਤ ਜ਼ਿਆਦਾ ਇਸ ਵੇਲੇ ਕ੍ਰਿਟੀਕਲ ਮਾਮਲਾ ਬਣ ਗਿਆ ਮਸਲਾ ਕਾਰਗਿਲ ਦਾ, ਜਿੱਦਾਂ ਗਾਣਾ ਸੀਗਾ ਨਾ।
ਹੂੰ। ਜੀ ਜੀ ਜੀ।
ਤਾਂ ਬਈ ਇਹ ਮਸਲਾ ਜਿਹੜਾ ਲਗਭਗ ਇਸ ਤਰ੍ਹਾਂ ਦਾ ਹੈ ਕਿ ਇਹ ਕੁਝ ਉਹਦੇ ਚੋਂ ਹਾਸਲ ਕਰਨਾ ਚਾਹੁੰਦੇ ਆ।
ਜੀ ਜੀ।
ਉਹ ਸਾਫ਼ ਹੈ ਆਪਾਂ ਨੂੰ ਕਿ ਪੈਸਾ ਧੇਲਾ ਵੀ ਆਵੇਗਾ, ਉਹਦੇ ਨਾਲ ਇਲੈਕਸ਼ਨ ਵਗੈਰਾ ਗਾਂਹ ਦਾ ਲੜਨ ਦਾ ਜੁਗਾੜ ਹੋਏਗਾ, ਜਾਂ 1000 ਰੁਪਈਆ ਬੀਬੀਆਂ ਵਾਸਤੇ ਕੁਝ ਖਾਸ ਉਹਨੂੰ ਮਤਲਬ ਕਿ ਇੱਕ ਕੈਟਾਗਰਾਈਜ਼ ਕਰਕੇ ਕਹਿ ਲਓ ਵੱਖ-ਵੱਖ ਤਰੀਕਿਆਂ ਦੇ ਨਾਲ ਕਿ ਕ੍ਰਾਈਟੇਰੀਆ ਰੱਖ ਕੇ ਕੋਈ ਅਸੀਂ ਕਰ ਸਕਦੇ ਹਾਂ, ਮਤਲਬ ਕਿ ਉਹ ਦੇ ਸਕਦੇ ਹਾਂ।
ਜੀ।
ਕੋਈ ਕਈ ਯੋਜਨਾਵਾਂ ਨੇ ਇਹਨਾਂ ਦੀਆਂ ਭਵਿੱਖ ਵਾਸਤੇ।
ਹੂੰ।
ਤਾਂ ਉਹ ਚੀਜ਼ ਹੁਣ ਜਦੋਂ ਜਾਂਦੀ ਪਈ ਆ ਕਿ ਜੇ ਇਸ ਨੂੰ ਝੂਠਿਆਂ ਕਰ ਦਿੱਤਾ ਜਾਂਦਾ ਜਾਂ ਇਸ ਮਾਮਲੇ ਤੇ ਜਿਹੜੇ ਕਿਸਾਨ ਅੱਗੇ ਬਈ ਥੋੜੇ ਬੈਕਫੁੱਟ ਤੇ ਚਲੇ ਗਏ ਸੀਗੇ ਉਹ ਦੁਬਾਰਾ ਫਾਰਮ 'ਚ ਆ ਜਾਂਦੇ, ਸਾਡੇ ਵਾਸਤੇ ਕੰਮ ਖਤਰਨਾਕ ਹੋਏਗਾ।
ਜੀ। ਹੂੰ। ਬਿਲਕੁਲ।
ਪਰ ਇਹਨਾਂ ਨੇ ਜੋ ਵੀ ਕੀਤਾ ਹੈ ਸਭ ਉਹ ਤੇ ਕਿਤੇ ਨਾ ਕਿਤੇ ਕਮਾਲ ਆ, ਕਿਉਂਕਿ ਜਿਹੜਾ ਆਪਣੇ ਕੋਲ ਨਾ ਲੈਂਡ ਐਕੁਜੀਸ਼ਨ ਐਕਟ ਆ ਜਿਹੜਾ, ਉਹ ਬੜਾ ਇੱਕ ਕਿਸਾਨ ਪੱਖੀ ਆ ਕਿ ਬਈ ਜੇ ਜ਼ਮੀਨ ਲਈ ਜਾਂਦੀ ਆ ਤਾਂ ਮਤਲਬ ਕਿ 4 ਗੁਣਾ ਫਾਇਦਾ ਦਿੱਤਾ ਜਾਂਦਾ ਹੈ, ਕਿਉਂਕਿ ਉਹਦੇ 'ਚ ਪੁਨਰ ਵਸੇਬਾ ਵੀ ਤੇ ਉਹਦਾ ਅਗਲੇ ਦਾ ਹੋਣਾ ਹੈ ਨਾ, ਉਹ ਸਾਰੀ ਅਸੈਸਮੈਂਟ ਹੁੰਦੀ ਹੈ।
ਹੂੰ ਹੂੰ। ਹੂੰ। ਜੀ। ਹਾਂਜੀ ਹਾਂਜੀ। ਜੀ।
ਇਹਨਾਂ ਨੇ ਉਹ ਲੈਂਡ ਐਕੁਜੀਸ਼ਨ ਐਕਟ ਨੂੰ ਬਾਈਪਾਸ ਕਰ ਦਿੱਤਾ ਲੈਂਡ ਪੂਲਿੰਗ ਦੀ।
ਬਿਲਕੁਲ, ਇਹ ਉਲਟਾ ਕੰਮ ਹੋ ਗਿਆ, ਇਹ ਤਾਂ 4 ਗੁਣਾ ਜ਼ਮੀਨ ਦਾ ਇੱਕ ਹਿੱਸਾ ਮਿਲਣਾ।
ਬਿਲਕੁਲ ਇੱਥੇ, ਹਾਂਜੀ, ਇੱਥੇ ਤੁਸੀਂ ਕਹਿ ਲਓ ਚੌਥਾ ਹਿੱਸਾ ਮਿਲਣਾ, ਮਤਲਬ
ਹੂੰ। ਇਹ 4840 ਗਜ ਦਾ 1200 ਗਜ ਮਿਲਣਾ, ਚੌਥਾ ਹਿੱਸੇ ਤੋਂ ਵੀ ਘੱਟ ਹੋ ਗਿਆ ਸਮਝੋ।
ਹਾਂਜੀ, ਤੁਸੀਂ ਮਤਲਬ ਕਿ ਸੁਖਮਨ ਸਾਹਿਬ ਪੜ੍ਹੇ ਲਿਖੇ ਜ਼ਿਆਦਾ ਮੇਰੇ ਨਾਲੋਂ, ਮਤਲਬ ਕਿ ਸਹੀ ਗੱਲ ਆ, ਮੈਂ ਤੇ ਸਿੱਧੇ ਢੰਗ ਨਾਲ ਸਮਝਦਾ ਕਿ ਉੱਥੇ 4 ਗੁਣਾ ਫਾਇਦਾ, ਇੱਥੇ 1/4 ਮਿਲਣਾ ਤੁਹਾਨੂੰ।
ਹੂੰ। ਜੀ।
ਔਰ ਅੱਛਾ, ਮੈਂ ਕਈ ਚੀਜ਼ਾਂ ਜਿਹੜੀਆਂ ਨੇ ਉਹ ਦੇਖੀਆਂ ਨੇ ਸਰ, ਕਿ ਗੱਲ ਇਹ ਆ ਕਿ ਜਿੱਦਾਂ ਹੁਣ ਤੁਸੀਂ ਨਾ ਖਾਸ ਥਾਵਾਂ ਤੇ ਕਿਤੇ ਮੋਹਾਲੀ ਜਾਂ ਪਟਿਆਲੇ ਕਿਤੇ ਤੁਹਾਡਾ ਚੱਕਰ ਲੱਗੇ ਜਾਂ ਨੇੜੇ ਤੇੜੇ, ਕਈ ਥਾਈਂ ਕਿਸਾਨਾਂ ਨਾਲ ਇੱਦਾਂ ਵੀ ਹੋਇਆ ਲੈਂਡ ਪੂਲਿੰਗ ਦੇ ਵਿੱਚ ਹੀ ਕਿ ਮਤਲਬ ਕਿ ਪਹਿਲਾਂ ਤਾਂ ਕਿਹਾ ਜਾਂਦਾ ਕਿ ਪ੍ਰਾਇਓਰਿਟੀ ਤੁਹਾਡੀ ਹੋਏਗੀ, ਤਰਜੀਹ ਤੁਹਾਡੀ ਹੋਏਗੀ, ਪਰ ਜਦੋਂ ਅਲੋਟਮੈਂਟ ਹੁੰਦੀ ਉਹਨਾਂ ਨੂੰ ਇਹੋ ਜਿਹੀਆਂ ਥਾਵਾਂ 'ਤੇ ਅਲੋਟਮੈਂਟ ਦੇ ਦਿੱਤੀ ਜਾਂਦੀ ਹੈ, ਚਾਹੇ ਉਹ ਕਮਰਸ਼ੀਅਲੀ ਹੈ ਚਾਹੇ ਰਿਹਾਇਸ਼ੀ, ਕਿ ਜਿਹੜੀ ਮਤਲਬ ਕਿ ਜਿਹਨੂੰ ਆਪਾਂ ਪ੍ਰਾਈਮ ਲੋਕੇਸ਼ਨ ਕਹਿੰਦੇ ਹਾਂ, ਤੇ ਇੱਕ ਪ੍ਰਾਈਮ ਲੋਕੇਸ਼ਨ ਹੁੰਦੀ ਹੈ, ਇੱਕ ਕਹਿ ਲਓ ਕਿ ਫਾਡੀ ਹੈ, ਤਾਂ ਉਹ ਉਸ ਜਗ੍ਹਾ 'ਤੇ ਚਲੇ ਗਏ ਫੰਡ ਕਰ ਜਿਹੜੇ।
ਹੂੰ। ਜੀ। ਹੂੰ। ਜੀ। ਹੂੰ। ਪਿੱਛੇ ਜਿੱਥੇ ਕੋਈ ਬਹੁਤਾ ਕਮਰਸ਼ੀਅਲ ਕੰਮ ਹੋ ਨਹੀਂ ਸਕਦਾ ਹੁੰਦਾ।
ਕਈ ਸਮੱਸਿਆਵਾਂ ਹੈਗੀਆਂ ਜੀ। ਬਿਲਕੁਲ।
ਜੀ ਜੀ, ਬਿਲਕੁਲ ਜੀ। ਜਸਤਾਰ ਬਾਈ ਜੀ, ਬਹੁਤ ਬਹੁਤ, ਜਗਤਾਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਜੀ, ਕੰਟਰੀਬਿਊਸ਼ਨ ਵਾਸਤੇ, ਨਾਲ ਜੁੜਨ ਵਾਸਤੇ ਮਿਹਰਬਾਨੀ।
ਬੱਲੀ ਸਾਹਿਬ, ਥਾਰ ਵਾਲੀ ਬੀਬੀ ਵਾਲਾ ਜਿਹੜਾ ਮਸਲਾ, ਇਹ ਤੇ ਗੱਲ ਕਾਫੀ ਪੁਰਾਣੀ ਹੋ ਗਈ ਹੈ, ਹਾਈ ਕੋਰਟ ਤੋਂ ਪਹਿਲਾਂ ਹੀ ਜਿਹੜੀ ਉਹਨਾਂ ਦੀ ਅਰਜ਼ੀ ਖਾਰਜ ਹੋ ਗਈ ਸੀ।
ਅੱਛਾ, ਜ਼ਮਾਨਤ ਦੀ ਅਰਜ਼ੀ ਰੱਦ ਹੋਈ ਆ ਉਹਦੀ?
ਜੀ।
ਹਾਂ, ਇੱਥੋਂ ਮੈਨੂੰ ਲੱਗਦਾ ਬਠਿੰਡਿਓਂ ਵੀ ਹੋ ਗਈ ਸੀਗੀ, ਤਾਂ ਉੱਥੋਂ ਰੱਦ ਹੋ ਗਈ ਆ।
ਹੂੰ।
ਤਾਂ ਇਹਦਾ ਮਤਲਬ ਇਹ ਆ ਕਿ ਹਾਲੇ ਬੀਬੀ ਦੇ ਲੇਖਾਂ ਦੇ ਵਿੱਚ ਦਾਲ ਜਿਹੜੀ ਜੇਲ੍ਹ ਦੀ ਆ ਉਹ ਪਈ ਆ।
ਹੂੰ। ਜੀ।
ਹੁਣ ਜਾਂ ਤਾਂ ਉਹ ਸੁਪਰੀਮ ਕੋਰਟ ਜਾਏਗੀ ਜਾਂ ਇੰਤਜ਼ਾਰ ਕਰੇਗੀ ਕਿ ਹਾਈ ਕੋਰਟ ਦੇ ਵਿੱਚ ਦੁਬਾਰਾ ਲਾਵੇ, ਕਿਉਂਕਿ ਇਹਦੇ ਵਿੱਚ ਪਤਾ ਕੀ ਹੁੰਦਾ ਹੈ, ਚਾਹੇ ਬਿਕਰਮ ਮਜੀਠੀਆ ਚਾਹੇ ਬੀਬੀ ਥਾਰ ਵਾਲੀ ਆ, ਇਹਨਾਂ ਦਾ ਜਿਹੜਾ ਕੰਮ ਆ ਉਹ ਅੜਨਾ ਜਾ ਕੇ ਚਾਰਜ ਸ਼ੀਟ ਤੇ।
ਹੂੰ। ਜੀ।
ਜਦੋਂ ਤੱਕ ਤੇ ਚਾਰਜ ਸ਼ੀਟ ਫਾਈਲ ਨਹੀਂ ਹੁੰਦੀ, ਉਦੋਂ ਤੱਕ ਮੈਨੂੰ ਨਹੀਂ ਲੱਗਦਾ ਜ਼ਮਾਨਤ ਇਹਨਾਂ ਦੋਨਾਂ ਨੂੰ ਮਿਲੇਗੀ।
ਹੂੰ।
ਚਾਰਜ ਸ਼ੀਟ ਦਾ ਇੱਕ ਸਮਾਂ ਹੁੰਦਾ, ਉਸ ਸਮੇਂ ਤੋਂ ਅਗਾਂਹ ਉਹ ਜਾ ਨਹੀਂ ਸਕਦੇ। ਤਾਂ ਮੈਨੂੰ ਲੱਗਦਾ ਕਿ ਜਿਵੇਂ ਚਾਰਜ ਸ਼ੀਟ ਇਸ ਬੀਬੀ ਦੀ ਵੀ ਫਾਈਲ ਹੋਏਗੀ, ਇਹਨੂੰ ਵੀ ਜ਼ਮਾਨਤ ਮਿਲ ਜਾਏਗੀ।
ਜੀ।
ਔਰ ਇਹੀ ਕਹਾਣੀ ਤੁਸੀਂ ਬਿਕਰਮ ਮਜੀਠੀਆ ਵਾਲੇ ਮਾਮਲੇ ਤੇ ਵੀ ਅਪਲਾਈ ਕਰ ਸਕਦੇ ਹੋ ਜੀ।
ਹੂੰ, ਬਿਲਕੁਲ ਜੀ, ਸਾਰੀ ਗੱਲ ਖੜੀ ਚਾਰਜ ਸ਼ੀਟ ਤੇ।
ਹਾਂਜੀ ਹਾਂਜੀ।
ਖੈਰ, ਗਗਨਦੀਪ ਜੀ ਦੇ ਕਮੈਂਟ ਪੜ੍ਹਨ ਵਾਲਾ ਜੀ, ਕਹਿੰਦੇ ਲੈਂਡ ਪੂਲਿੰਗ ਦੇ ਵਿੱਚੋਂ 25,000 ਕਰੋੜ ਦੇ ਪ੍ਰੋਫਿਟ ਹੋਣ ਦਾ ਐਸਟੀਮੇਟ ਹੈ ਕਹਿੰਦੇ।
ਵੇਖੋ, ਤਾਂ ਹੀ ਆ ਨਾ ਗਗਨ ਜੀ, ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਚਲੋ ਹੋ ਜਾਨਾ ਇੱਕ ਮਰਤਬਾ, ਪਰ ਪੰਜਾਬ ਦਾ ਇਤਿਹਾਸ ਚੁੱਕ ਕੇ ਵੇਖੋ ਤੇ ਤੁਹਾਨੂੰ ਇਹੋ ਜਿਹੀਆਂ ਕਈ ਜਗ੍ਹਾ ਮਿਲ ਜਾਣੀਆਂ ਨੇ।
ਹੂੰ।
ਜਿਵੇਂ ਮੈਂ ਇੱਕ ਮਿਸਾਲ ਦਿੰਦਾ ਹੁੰਦਾ ਕਿ ਜਗਰਾਉਂ ਖੰਡ ਮਿੱਲ ਦੇ ਵਿੱਚੋਂ ਕਲੋਨੀ ਕੱਢੀ ਸੀ। ਜਗਰਾਉਂ ਵਾਲਾ ਤੁਹਾਨੂੰ ਹੁਣੇ ਠਾਹ ਕਮੈਂਟ ਮਾਰ ਕੇ ਦੱਸ ਦੂਗਾ ਕਿ ਕੀ ਉਹ ਚੱਲੀ ਅੱਜ ਤੱਕ?
ਜੀ ਆ, ਬਸ ਇਹ ਸਮੱਸਿਆ ਬਹੁਤ ਵੱਡੀ ਹੈ ਨਾ।
ਬਹੁਤ ਥਾਵਾਂ ਤੇ ਇਹ ਕਲੋਨੀਆਂ ਜਿਹੜੀਆਂ ਨੇ ਫਿਰ ਉਹ ਡਿਵੈਲਪ ਹੁੰਦੀਆਂ ਹੀ ਨਹੀਂ।
ਹੂੰ।
ਕੁਝ ਸ਼ਹਿਰਾਂ 'ਚ ਤੇ ਚਲੋ ਚੀਜ਼ਾਂ ਵਿਕ ਜਾਂਦੀਆਂ ਨੇ, ਕੁਝ ਥਾਵਾਂ ਤੇ ਉਹ ਰਹਿ ਜਾਂਦੀਆਂ ਜੀ।
ਹੂੰ। ਰਹਿ ਜਾਂਦੀਆਂ ਨੇ, ਬਿਲਕੁਲ ਜੀ ਬਿਲਕੁਲ। ਖੈਰ ਦੋਸਤੋ, ਕਾਫੀ ਸਾਰੀਆਂ ਗੱਲਾਂ ਨੇ ਤੇ ਕੁਝ ਕਮੈਂਟ ਤੁਹਾਡੇ ਮੈਂ ਹੋਲਡ ਕਰਕੇ ਰੱਖੇ ਨੇ, ਜੇ ਤਾਂ ਮੌਕਾ ਮਿਲਿਆ ਤੇ ਮੈਂ ਉਸ ਤੇ ਗੱਲ ਕਰਾਂਗਾ, ਪਰ ਇੱਕ ਖਬਰ ਤੁਹਾਡੇ ਨਾਲ ਹੋਰ ਸਾਂਝੀ ਕਰ ਦਈਏ ਬਈ ਇਹ ਜਿਹੜੀਆਂ ਵੱਡੀਆਂ ਖਬਰਾਂ ਹੁੰਦੀਆਂ ਨੇ ਉਹ ਤੁਹਾਡੇ ਨਾਲ ਜ਼ਰੂਰ ਪਹਿਲਾਂ ਸਾਂਝੀਆਂ ਕਰ ਦਿੰਦੇ ਹਾਂ।